ਸਾਰੇ ਸਿੰਘ ਰਲ ਕੇ ਬੈਲਜੀਅਮ ਦੀ ਸੰਗਤ ਵੱਲੋਂ ਜੋ ਸਾਨੂੰ ਹੁਕਮ ਲੱਗਾ ਸੀ ਕਿ ਇੱਕ ਚਿੱਠੀ ਜੋ ਬੈਲਜੀਅਮ ਦੀ ਸੰਗਤ ਨੇ ਦਾਸ ਨੂੰ ਭੇਜੀ ਸੀ, ਜਿਹਦੇ ਵਿੱਚ ਉਹਨਾਂ ਲਿਖਤ ਵਿੱਚ ਵੀ ਸਾਰਾ ਕੁਝ ਲਿਖ ਕੇ ਦੱਸਿਆ, ਜੋ ਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਦੇ ਮੈਂਬਰ ਸਰਦਾਰ ਹਰਪ੍ਰੀਤ ਸਿੰਘ ਨੇ ਲੈਟਰ ਲਿਖ ਕੇ ਸਾਨੂੰ ਭੇਜੀ ਸੀ ਕਿ ਬੈਲਜੀਅਮ ਦੇ ਵਿੱਚ ਸਰਕਾਰ ਵੱਲੋਂ ਕੋਈ ਐਸਾ ਨਵਾਂ ਕਾਨੂੰਨ ਪਾਸ ਕਰ ਦਿੱਤਾ ਗਿਆ ਕਿ ਕੋਈ ਵੀ ਬੱਚਾ ਦਸਤਾਰ ਸਜਾ ਕੇ ਨਾ ਤਾਂ ਪੜ੍ਹਾਈ ਕਰ ਸਕਦਾ, ਨਾ ਉੱਥੇ ਦੀ ਕੋਈ ਧਾਰਮਿਕ ਐਕਟੀਵਿਟੀ ਕਰ ਸਕਦਾ। ਸੋ ਇਸ ਕਾਨੂੰਨ ਦੇ ਅਗੇਂਸਟ ਸੰਗਤਾਂ ਲਾਮਬੰਦ ਹੋ ਰਹੀਆਂ ਨੇ, ਕਿਉਂਕਿ ਆਹ ਜਿਹੜੀ ਦਸਤਾਰ ਆ, ਇਹ ਸਿੱਖਾਂ ਦਾ ਮੁੱਢਲਾ ਹੱਕ ਹੈ। ਸਾਡੇ ਗੁਰੂ ਸਾਹਿਬਾਨਾਂ ਨੇ "ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੇ ਸਾਕਾ।" ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲੋਕਾਂ ਦੇ ਧਾਰਮਿਕ ਚਿੰਨ੍ਹ ਬਚਾਏ, ਪਰ ਅੱਜ ਸਮੇਂ ਦੀਆਂ ਏਜੰਸੀਆਂ ਜਿਹੜੀਆਂ ਉਹ ਆਪਣੀਆਂ ਚਾਲਾਂ ਚੱਲ ਕੇ ਵੱਖ-ਵੱਖ ਮੁਲਕਾਂ ਦੇ ਵਿੱਚੋਂ ਸਿੱਖਾਂ ਦੀ ਜਿਹੜੀ ਆਇਡੈਂਟੀਟੀ ਹੈ ਦਸਤਾਰ, ਉਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ। ਸੋ ਅੱਜ ਉਹ ਮਸਲਾ ਲੈ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪਹੁੰਚੇ ਹਾਂ, ਜੋ ਕਿ ਜਥੇਦਾਰ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੀ ਜਿਹੜੀ ਇਹ ਦਸਤਾਰ ਆ ਨਾ, ਇਹ ਵਿਲੱਖਣ ਪਛਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਬਖਸ਼ਿਸ਼ ਕੀਤੀ ਹੈ। ਸਿੱਖ ਤੁਰਦਾ ਫਿਰਦਾ ਨਿਸ਼ਾਨ ਸਾਹਿਬ ਆ, ਔਰ ਉਹ ਨਿਸ਼ਾਨ ਜਿਸ ਨੂੰ ਦਬਾਉਣ ਲਈ ਸਮੇਂ ਦੀ ਸਰਕਾਰਾਂ, ਏਜੰਸੀਆਂ ਕੋਝੀਆਂ ਚਾਲਾਂ ਚੱਲਦੀਆਂ, ਉਹਦੇ ਵਿੱਚੋਂ ਚਾਹੇ ਇੰਡੀਆ ਵਿੱਚ ਵੀ ਹੋਵੇ, ਉੱਥੇ ਵੀ ਧਾਰਮਿਕ ਪੜ੍ਹਾਈ ਜਿਹੜੀ ਹੈ ਉਹਦੇ ਵਿੱਚ ਬਹੁਤ ਰੱਦੋ ਬਦਲ ਕਰਕੇ ਗੁਰੂ ਸਾਹਿਬਾਨਾਂ ਦੇ ਬਾਰੇ 'ਚ ਬਹੁਤ ਅਪਮਾਨਜਨਕ ਲਿਖਤਾਂ ਵੀ ਇਸ ਵੇਲੇ ਤੁਸੀਂ ਵੇਖ ਰਹੇ ਹੋ। ਧਾਰਮਿਕ ਲਿਬਾਸ ਤੇ ਬੜੇ ਸਵਾਲ ਉੱਠ ਰਹੇ ਹਨ। ਤੋ ਇਹ ਦੇਸ਼ਾਂ ਤੋਂ ਲੈ ਕੇ ਵਿਦੇਸ਼ਾਂ ਤੱਕ ਏਜੰਸੀਆਂ ਦੇ ਕਾਰੇ ਹਨ। ਤੋ ਅਸੀਂ ਅਕਾਲ ਤਖਤ ਸਾਹਿਬ ਜੀ ਨੂੰ ਆ ਕੇ ਬੇਨਤੀ ਕੀਤੀ ਹੈ ਕਿ ਜਿਹੜੀ ਸਾਡਾ ਧਾਰਮਿਕ ਪਹਿਰਾਵਾ ਵਾ, ਇਹਦੇ ਉੱਤੇ ਜਥੇਦਾਰ ਸਾਹਿਬ ਆਪ ਕਾਰਵਾਈ ਕਰਕੇ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਜਿੱਥੋਂ ਵੀ ਇਹ ਕਾਨੂੰਨ ਪਾਸ ਹੋਇਆ ਵਾ, ਉਸ ਕਾਨੂੰਨ ਨੂੰ ਇੱਕ ਵਾਰ ਰਿਵਰਸ ਕਰਾਉਣ, ਔਰ ਤਾਂ ਕਿ ਇਹਦਾ ਸਾਰੇ ਵਿਦੇਸ਼ਾਂ ਤੱਕ ਮੈਸੇਜ ਆਵੇ ਕਿ ਅੱਗੇ ਤੋਂ ਕੋਈ ਵੀ ਸਰਕਾਰ ਇਹੋ ਜਿਹਾ ਕਾਰਜ ਨਾ ਕਰ ਸਕੇ। ਬੱਚਿਆਂ ਦੀਆਂ ਮਾਤਾਵਾਂ ਵੱਲੋਂ ਵੀਡੀਓ ਸਾਡੇ ਤੱਕ ਭੇਜੀਆਂ ਵਾ, ਜਿਨ੍ਹਾਂ ਦੇ ਬੱਚਿਆਂ ਦੀਆਂ ਦਸਤਾਰਾਂ ਸਕੂਲ ਦੇ ਗੇਟ ਤੇ ਲਵਾ ਕੇ ਤੇ ਉਹਨਾਂ ਨੂੰ ਸਕੂਲ 'ਚ ਭੇਜਿਆ। ਬੱਚੇ ਵੀ ਰੋ ਰਹੇ ਤੇ ਬੱਚਿਆਂ ਦੀਆਂ ਮਾਤਾ ਵੀ ਰੋ ਰਹੀਆਂ। ਸੋ ਉਹਨਾਂ ਦੀ ਫਰਿਆਦ ਲੈ ਕੇ ਅਸੀਂ ਇੱਥੇ ਪਹੁੰਚੇ ਹੋਏ ਹਾਂ। ਅੱਜ ਇਸ ਕਾਰਵਾਈ ਨੂੰ ਅਸੀਂ ਕਰਨ ਵਾਸਤੇ ਆਏ ਸੀ।
ਤੇ 2014 ਵਿੱਚ ਸ਼ਾਇਦ ਇਹ ਖਤਮ ਹੋ ਗਿਆ ਸੀਗਾ ਜੀ ਮਸਲਾ, ਪਹਿਲਾਂ ਵੀ ਉੱਠ ਰਿਹਾ ਸੀ ਕਿਉਂਕਿ ਬੈਲਜੀਅਮ
ਉਹ ਫਰਾਂਸ ਦੇ ਵਿੱਚ ਸੀ।
ਫਰਾਂਸ ਵਿੱਚ ਇਹ ਸ਼ਾਇਦ ਖਤਮ ਹੋਇਆ ਵਾ, ਪਰ ਇਹ ਦੁਬਾਰਾ ਤੋਂ ਬੈਲਜੀਅਮ ਵਿੱਚ ਸ਼ੁਰੂ ਕੀਤਾ ਗਿਆ। ਔਰ ਮੈਨੂੰ ਇਹਦੀ ਟਾਈਮਿੰਗ ਜਿਹੜੀ ਆ ਉਹ ਬਹੁਤ, ਟਾਈਮਿੰਗ ਤੋਂ ਮੈਨੂੰ ਸ਼ੱਕ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਸਤਾਰ ਸਜਾ ਕੇ ਤਿਲਕ ਜੰਝੂ ਦੇ ਰਾਖੇ ਬਣੇ ਸੀ। ਅਸੀਂ 350 ਸਾਲਾ ਸ਼ਤਾਬਦੀ ਮਨਾਉਣ ਜਾ ਰਹੇ ਹਾਂ ਤੇ ਉਸੇ ਟਾਈਮ ਤੇ ਆਣ ਕੇ ਸਾਡੀ ਉਸੇ ਦਸਤਾਰ ਨੂੰ, ਜਿਹੜੀ ਤਿਲਕ ਜੰਝੂ ਦੇ ਰਾਖਾ ਵਾ, ਉਸੇ ਦਸਤਾਰ ਨੂੰ ਲੁਹਾਉਣ ਦੀਆਂ ਕੋਸ਼ਿਸ਼ਾਂ ਜਾਰੀ ਹੋ ਰਹੀਆਂ ਵਾ। ਔਰ ਮੈਂ ਇਹ ਬੇਨਤੀ ਕਰਦਾ ਵਾਂ ਕਿ ਸਾਡੀ ਜਿਹੜੀ ਸਿੱਖ ਕੌਮ ਆ, ਉਹ ਇੱਕ ਬੰਨਿਓਂ ਹੜ੍ਹ ਨਾਲ ਪੀੜਤ ਹੈ ਇਸ ਵੇਲੇ। ਸਾਡਾ ਪੰਜਾਬ ਇਸ ਵੇਲੇ ਹੜ੍ਹਾਂ ਦੇ ਵਿੱਚ ਰੁੜ੍ਹ ਰਿਹਾ ਹੈ, ਦੂਜੇ ਪਾਸਿਓਂ ਉਹ ਚਾਲ ਚੱਲੀ ਹੈ, ਕਿਉਂਕਿ ਜਦੋਂ ਜਦੋਂ ਵੀ ਧਾਰਮਿਕ ਕੋਈ ਕਾਰਵਾਈ ਸਿੱਖ ਕੌਮ ਕਰਦੀ ਹੈ, ਉਦੋਂ ਉਦੋਂ ਹੀ ਵਿਦੇਸ਼ਾਂ ਵਿੱਚ ਵਿਸ਼ੇਸ਼ ਕਾਰਜ ਕਰਨ ਵਾਲੇ ਸਾਡੇ ਸਿੱਖਾਂ ਦਾ ਕਤਲ ਕੀਤਾ ਜਾਂਦਾ ਹੈ ਜਾਂ ਉਹਨਾਂ ਦੇ ਨਾਲ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਜਾਂਦੀਆਂ। ਪਿਛਲੇ ਦਿਨੀਂ ਤੁਸੀਂ ਵੇਖਿਆ ਏਜੰਸੀਆਂ ਨੇ ਸਾਡੇ ਸਿੱਖਾਂ ਦੇ ਕਿੱਦਾਂ ਕਤਲ ਕੀਤੇ ਆ ਵਿਦੇਸ਼ਾਂ ਵਿੱਚ। ਤੋ ਆਹ ਜਿਹੜੀਆਂ ਚੀਜ਼ਾਂ ਵਾ, ਇਹ ਉਸ ਢੁਕਵੇਂ ਸਮੇਂ ਤੇ ਹੁੰਦੀਆਂ ਵਾ ਜਦੋਂ ਸਿੱਖ ਕੌਮ ਕਿਸੇ ਵੱਡੇ ਕਾਰਜ ਨੂੰ ਕਰਨ ਵਾਸਤੇ ਅੱਗੇ ਆਉਂਦੀ ਹੈ। ਸੋ ਸਾਡੀ ਬੇਨਤੀ ਹੈ ਆਪ ਮੀਡੀਆ ਦੇ ਰਾਹੀਂ, ਵਿਦੇਸ਼ਾਂ ਵਿੱਚ ਵਸਦੇ ਪੂਰੇ ਸਿੱਖ, ਚਾਹੇ ਵਿਦੇਸ਼ ਦੇ ਕਿਸੇ ਵੀ ਕੋਨੇ ਵਿੱਚ ਵਸਦੇ ਆ, ਉਹ ਜ਼ਰੂਰ ਬੈਲਜੀਅਮ ਦੀ ਇਸ ਸੰਗਤ ਵੱਲੋਂ ਕੀਤੀ ਗਈ ਫਰਿਆਦ ਨੂੰ ਅਕਾਲ ਤਖਤ ਸਾਹਿਬ ਜਿਹੜਾ ਅਸਰ ਪਹੁੰਚਾਇਆ, ਉਹ ਸੋਚੇ ਔਰ ਆਪਣਾ ਆਪਣਾ ਯਤਨ ਕਰੇ ਕਿ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਨੂੰ ਨੱਥ ਪਾਈ ਜਾ ਸਕੇ। ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਔਰ ਉਹਨਾਂ ਦੀ ਆਵਾਜ਼, ਉਹਨਾਂ ਦੀਆਂ ਭਾਵਨਾਵਾਂ ਨੂੰ ਵਰਲਡ ਤੱਕ ਲੈ ਕੇ ਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੰਘ ਰਲ ਕੇ ਬੈਲਜੀਅਮ ਦੀ ਸੰਗਤ ਵੱਲੋਂ ਜੋ ਸਾਨੂੰ ਹੁਕਮ ਲੱਗਾ ਸੀ ਕਿ ਇੱਕ ਚਿੱਠੀ ਜੋ ਬੈਲਜੀਅਮ ਦੀ ਸੰਗਤ ਨੇ ਦਾਸ ਨੂੰ ਭੇਜੀ ਸੀ, ਜਿਹਦੇ ਵਿੱਚ ਉਹਨਾਂ ਲਿਖਤ ਵਿੱਚ ਵੀ ਸਾਰਾ ਕੁਝ ਲਿਖ ਕੇ ਦੱਸਿਆ, ਜੋ ਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਦੇ ਮੈਂਬਰ ਸਰਦਾਰ ਹਰਪ੍ਰੀਤ ਸਿੰਘ ਨੇ ਲੈਟਰ ਲਿਖ ਕੇ ਸਾਨੂੰ ਭੇਜੀ ਸੀ ਕਿ ਬੈਲਜੀਅਮ ਦੇ ਵਿੱਚ ਸਰਕਾਰ ਵੱਲੋਂ ਕੋਈ ਐਸਾ ਨਵਾਂ ਕਾਨੂੰਨ ਪਾਸ ਕਰ ਦਿੱਤਾ ਗਿਆ ਕਿ ਕੋਈ ਵੀ ਬੱਚਾ ਦਸਤਾਰ ਸਜਾ ਕੇ ਨਾ ਤਾਂ ਪੜ੍ਹਾਈ ਕਰ ਸਕਦਾ, ਨਾ ਉੱਥੇ ਦੀ ਕੋਈ ਧਾਰਮਿਕ ਐਕਟੀਵਿਟੀ ਕਰ ਸਕਦਾ। ਸੋ ਇਸ ਕਾਨੂੰਨ ਦੇ ਅਗੇਂਸਟ ਸੰਗਤਾਂ ਲਾਮਬੰਦ ਹੋ ਰਹੀਆਂ ਨੇ, ਕਿਉਂਕਿ ਆਹ ਜਿਹੜੀ ਦਸਤਾਰ ਆ, ਇਹ ਸਿੱਖਾਂ ਦਾ ਮੁੱਢਲਾ ਹੱਕ ਹੈ। ਸਾਡੇ ਗੁਰੂ ਸਾਹਿਬਾਨਾਂ ਨੇ "ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੇ ਸਾਕਾ।" ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲੋਕਾਂ ਦੇ ਧਾਰਮਿਕ ਚਿੰਨ੍ਹ ਬਚਾਏ, ਪਰ ਅੱਜ ਸਮੇਂ ਦੀਆਂ ਏਜੰਸੀਆਂ ਜਿਹੜੀਆਂ ਉਹ ਆਪਣੀਆਂ ਚਾਲਾਂ ਚੱਲ ਕੇ ਵੱਖ-ਵੱਖ ਮੁਲਕਾਂ ਦੇ ਵਿੱਚੋਂ ਸਿੱਖਾਂ ਦੀ ਜਿਹੜੀ ਆਇਡੈਂਟੀਟੀ ਹੈ ਦਸਤਾਰ, ਉਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ। ਸੋ ਅੱਜ ਉਹ ਮਸਲਾ ਲੈ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਪਹੁੰਚੇ ਹਾਂ, ਜੋ ਕਿ ਜਥੇਦਾਰ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੀ ਜਿਹੜੀ ਇਹ ਦਸਤਾਰ ਆ ਨਾ, ਇਹ ਵਿਲੱਖਣ ਪਛਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਬਖਸ਼ਿਸ਼ ਕੀਤੀ ਹੈ।
ਸਿੱਖ ਤੁਰਦਾ ਫਿਰਦਾ ਨਿਸ਼ਾਨ ਸਾਹਿਬ ਆ ਔਰ ਉਹ ਨਿਸ਼ਾਨ ਜਿਸ ਨੂੰ ਦਬਾਉਣ ਲਈ ਸਮੇਂ ਦੀ ਸਰਕਾਰਾਂ, ਏਜੰਸੀਆਂ ਕੋਝੀਆਂ ਚਾਲਾਂ ਚੱਲਦੀਆਂ, ਉਹਦੇ ਵਿੱਚੋਂ ਚਾਹੇ ਇੰਡੀਆ ਵਿੱਚ ਵੀ ਹੋਵੇ, ਉੱਥੇ ਵੀ ਧਾਰਮਿਕ ਪੜ੍ਹਾਈ ਜਿਹੜੀ ਹੈ ਉਹਦੇ ਵਿੱਚ ਬਹੁਤ ਰੱਦੋ ਬਦਲ ਕਰਕੇ ਗੁਰੂ ਸਾਹਿਬਾਨਾਂ ਦੇ ਬਾਰੇ 'ਚ ਬਹੁਤ ਅਪਮਾਨਜਨਕ ਲਿਖਤਾਂ ਵੀ ਇਸ ਵੇਲੇ ਤੁਸੀਂ ਵੇਖ ਰਹੇ ਹੋ। ਧਾਰਮਿਕ ਲਿਬਾਸ 'ਤੇ ਬੜੇ ਸਵਾਲ ਉੱਠ ਰਹੇ ਹਨ। ਤੋ ਇਹ ਦੇਸ਼ਾਂ ਤੋਂ ਲੈ ਕੇ ਵਿਦੇਸ਼ਾਂ ਤੱਕ ਏਜੰਸੀਆਂ ਦੇ ਕਾਰੇ ਹਨ। ਤੋ ਅਸੀਂ ਅਕਾਲ ਤਖਤ ਸਾਹਿਬ ਜੀ ਨੂੰ ਆ ਕੇ ਬੇਨਤੀ ਕੀਤੀ ਹੈ ਕਿ ਜਿਹੜੀ ਸਾਡਾ ਧਾਰਮਿਕ ਪਹਿਰਾਵਾ ਵਾ, ਇਹਦੇ ਉੱਤੇ ਜਥੇਦਾਰ ਸਾਹਿਬ ਆਪ ਕਾਰਵਾਈ ਕਰਕੇ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਜਿੱਥੋਂ ਵੀ ਇਹ ਕਾਨੂੰਨ ਪਾਸ ਹੋਇਆ ਵਾ, ਉਸ ਕਾਨੂੰਨ ਨੂੰ ਇੱਕ ਵਾਰ ਰਿਵਰਸ ਕਰਾਉਣ ਔਰ ਤਾਂ ਕਿ ਇਹਦਾ ਸਾਰੇ ਵਿਦੇਸ਼ਾਂ ਤੱਕ ਮੈਸੇਜ ਆਵੇ ਕਿ ਅੱਗੇ ਤੋਂ ਕੋਈ ਵੀ ਸਰਕਾਰ ਇਹੋ ਜਿਹਾ ਕਾਰਜ ਨਾ ਕਰ ਸਕੇ। ਬੱਚਿਆਂ ਦੀਆਂ ਮਾਤਾਵਾਂ ਵੱਲੋਂ ਵੀਡੀਓ ਸਾਡੇ ਤੱਕ ਭੇਜੀਆਂ ਵਾ, ਜਿਨ੍ਹਾਂ ਦੇ ਬੱਚਿਆਂ ਦੀਆਂ ਦਸਤਾਰਾਂ ਸਕੂਲ ਦੇ ਗੇਟ ਤੇ ਲਵਾ ਕੇ ਤੇ ਉਹਨਾਂ ਨੂੰ ਸਕੂਲ 'ਚ ਭੇਜਿਆ। ਬੱਚੇ ਵੀ ਰੋ ਰਹੇ ਤੇ ਬੱਚਿਆਂ ਦੀਆਂ ਮਾਤਾ ਵੀ ਰੋ ਰਹੀਆਂ। ਸੋ ਉਹਨਾਂ ਦੀ ਫਰਿਆਦ ਲੈ ਕੇ ਅਸੀਂ ਇੱਥੇ ਪਹੁੰਚੇ ਹੋਏ ਹਾਂ। ਅੱਜ ਇਸ ਕਾਰਵਾਈ ਨੂੰ ਅਸੀਂ ਕਰਨ ਵਾਸਤੇ ਆਏ ਸੀ।
ਤੇ 2014 ਵਿੱਚ ਸ਼ਾਇਦ ਇਹ ਖਤਮ ਹੋ ਗਿਆ ਸੀਗਾ ਜੀ ਮਸਲਾ, ਪਹਿਲਾਂ ਵੀ ਉੱਠ ਰਿਹਾ ਸੀ ਕਿਉਂਕਿ Belgium ਦੇ
ਉਹ ਫਰਾਂਸ ਦੇ ਵਿੱਚ ਸੀ, ਫਰਾਂਸ ਵਿੱਚ ਸ਼ਾਇਦ ਖਤਮ ਹੋਇਆ ਵਾ, ਪਰ ਇਹ ਦੁਬਾਰਾ ਤੋਂ Belgium ਵਿੱਚ ਸ਼ੁਰੂ ਕੀਤਾ ਗਿਆ। ਔਰ ਮੈਨੂੰ ਇਹਦੀ ਟਾਈਮਿੰਗ ਜਿਹੜੀ ਆ ਉਹ ਬਹੁਤ ਟਾਈਮਿੰਗ ਤੋਂ ਮੈਨੂੰ ਸ਼ੱਕ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਸਤਾਰ ਸਜਾ ਕੇ ਤਿਲਕ ਜੰਝੂ ਦੇ ਰਾਖੇ ਬਣੇ ਸੀ। ਅਸੀਂ 350 ਸਾਲਾ ਸ਼ਤਾਬਦੀ ਮਨਾਉਣ ਜਾ ਰਹੇ ਹਾਂ ਤੇ ਉਸੇ ਟਾਈਮ ਤੇ ਆਣ ਕੇ ਸਾਡੀ ਉਸੇ ਦਸਤਾਰ ਨੂੰ, ਜਿਹੜੀ ਤਿਲਕ ਜੰਝੂ ਦੇ ਰਾਖਾ ਵਾ, ਉਸੇ ਦਸਤਾਰ ਨੂੰ ਲਵਾਉਣ ਦੀਆਂ ਕੋਸ਼ਿਸ਼ਾਂ ਜਾਰੀ ਹੋ ਰਹੀਆਂ ਵਾ। ਔਰ ਮੈਂ ਇਹ ਬੇਨਤੀ ਕਰਦਾ ਵਾਂ ਕਿ ਸਾਡੀ ਜਿਹੜੀ ਸਿੱਖ ਕੌਮ ਆ ਉਹ ਇੱਕ ਬੰਨੇ ਹੜ੍ਹ ਨਾਲ ਪੀੜਤ ਹੈ ਇਸ ਵੇਲੇ, ਸਾਡਾ ਪੰਜਾਬ ਇਸ ਵੇਲੇ ਹੜ੍ਹਾਂ ਦੇ ਵਿੱਚ ਰੁੜ ਰਿਹਾ ਹੈ, ਦੂਜੇ ਪਾਸਿਓਂ ਉਹ ਚਾਲ ਚੱਲੀ ਹੈ। ਕਿਉਂਕਿ ਜਦੋਂ ਜਦੋਂ ਵੀ ਧਾਰਮਿਕ ਕੋਈ ਕਾਰਵਾਈ ਸਿੱਖ ਕੌਮ ਕਰਦੀ ਹੈ, ਉਦੋਂ ਉਦੋਂ ਹੀ ਵਿਦੇਸ਼ਾਂ ਵਿੱਚ ਵਿਸ਼ੇਸ਼ ਕਾਰਜ ਕਰਨ ਵਾਲੇ ਸਾਡੇ ਸਿੱਖਾਂ ਦਾ ਕਤਲ ਕੀਤਾ ਜਾਂਦਾ ਜਾਂ ਉਹਨਾਂ ਦੇ ਨਾਲ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਜਾਂਦੀਆਂ। ਪਿਛਲੇ ਦਿਨੀ ਤੁਸੀਂ ਵੇਖਿਆ ਏਜੰਸੀਆਂ ਨੇ ਸਾਡੇ ਸਿੱਖਾਂ ਦੇ ਕਿੱਦਾਂ ਕਤਲ ਕੀਤੇ ਆ ਵਿਦੇਸ਼ਾਂ ਵਿੱਚ। ਤੋ ਆਹ ਜਿਹੜੀਆਂ ਚੀਜ਼ਾਂ ਵਾ ਇਹ ਉਸ ਢੁਕਵੇਂ ਸਮੇਂ ਤੇ ਹੁੰਦੀਆਂ ਵਾ ਜਦੋਂ ਸਿੱਖ ਕੌਮ ਕਿਸੇ ਵੱਡੇ ਕਾਰਜ ਨੂੰ ਕਰਨ ਵਾਸਤੇ ਅੱਗੇ ਆਉਂਦੀ ਹੈ। ਸੋ ਸਾਡੀ ਬੇਨਤੀ ਹੈ ਆਪ ਮੀਡੀਆ ਦੇ ਰਾਹੀਂ ਵਿਦੇਸ਼ਾਂ ਵਿੱਚ ਵੱਸਦੇ ਪੂਰੇ ਸਿੱਖ, ਚਾਹੇ ਵਿਦੇਸ਼ ਦੇ ਕਿਸੇ ਵੀ ਕੋਨੇ ਵਿੱਚ ਵੱਸਦੇ ਆ, ਉਹ ਜ਼ਰੂਰ Belgium ਦੀ ਇਸ ਸੰਗਤ ਵੱਲੋਂ ਕੀਤੀ ਗਈ ਫਰਿਆਦ ਨੂੰ ਅਕਾਲ ਤਖਤ ਸਾਹਿਬ ਜਿਹੜਾ ਪਹੁੰਚਾਇਆ ਉਹ ਸੋਚੇ ਔਰ ਆਪਣਾ ਆਪਣਾ ਯਤਨ ਕਰੇ ਕਿ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਨੂੰ ਨੱਥ ਪਾਈ ਜਾ ਸਕੇ। ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਔਰ ਉਹਨਾਂ ਦੀ ਆਵਾਜ਼, ਉਹਨਾਂ ਦੀਆਂ ਭਾਵਨਾਵਾਂ ਨੂੰ ਵਰਲਡ ਤੱਕ ਲੈ ਕੇ ਜਾ ਰਹੇ ਹੋ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।